ਬਠਿੰਡੇ ਦੇ ਵਿੱਚ ਇੱਕ ਸਿਸਟਮ ਚੱਲ ਪਿਆ ਨਾ ਜੀ, ਉਹਦੇ ਵਿੱਚ ਘਰਾਂ ਨੂੰ ਅੱਗ ਲਾ ਦਿੱਤੀ ਗਈ, SSP madam ਚੁੱਪ। ਉਸ ਤੋਂ ਬਾਅਦ ਕਸਟੋਡੀਅਲ ਡੈਥਾਂ ਹੋਈਆਂ ਦੋ, SSP madam ਚੁੱਪ। ਪੁਲਿਸ ਨੇ ਲਾਸ਼ ਨੂੰ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਲਾਸ਼ ਨੂੰ ਚੱਕ ਕੇ ਝੀਲ ਦੇ ਵਿੱਚ ਸਿੱਟਤਾ, ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਇਹਨਾਂ ਕੋਲ ਸਿਲੈਕਟਡ ਬੰਦੇ ਨੇ, ਜਦੋਂ ਇਹਨਾਂ ਨੇ ਕਿਸੇ ਨੂੰ ਸਾਈਡਲਾਈਨ ਕਰਵਾਉਣਾ ਹੋਵੇ, ਜਦੋਂ ਕਿਸੇ ਨੂੰ ਇਸ ਦੁਨੀਆ ਤੋਂ ਰੁਖਸਤ ਕਰਨਾ ਹੋਵੇ, ਜਦੋਂ ਕਿਸੇ ਤੇ ਟੌਰਚਰ ਕਰਨਾ ਹੋਵੇ, ਫਿਰ ਉਹਨਾਂ ਨੂੰ ਬਚਾਉਣ ਦੇ ਲਈ ਕਿਸੇ ਹੱਦ ਤੱਕ ਵੀ ਜਾਂਦੇ ਆ। ਬਠਿੰਡਾ SSP madam ਨੇ ਜੇ ਕਿਤੇ ਪਹਿਲਾਂ ਸਖਤ ਐਕਸ਼ਨ ਲਿਆ ਹੁੰਦਾ, ਅੱਜ ਨਰਿੰਦਰਦੀਪ ਦੇ ਖਾਤਰ ਐਡਾ ਧਰਨਾ ਨਾ ਲੱਗ ਰਿਹਾ ਹੁੰਦਾ। ਪਰ ਜਿਹੜਾ SSP Bathinda ਦਾ ਰਵੱਈਆ ਨਾ, ਇਹਨੇ ਮੈਨੂੰ ਲੱਗਦਾ ਇੱਕ ਟੀਮ ਬਣਾ ਰੱਖੀ ਹੈ। ਤੁਸੀਂ ਜ਼ਿਲ੍ਹਾ ਚਲਾਉਣਾ, MLA ਸਾਰੇ ਖੁਸ਼ ਰੱਖਣੇ ਆ। ਤੁਸੀਂ ਦੇਖੋ MLA ਮਾਈਸਰਖਾਨੇ ਦੇ ਕਿੰਨੇ ਰੌਲੇ ਪੈਂਦੇ ਆ, ਕਿਵੇਂ ਟਿਕਾਏ ਜਾਂਦੇ ਆ। MLA Bhucho ਦੇ ਕਿੰਨੇ ਰੌਲੇ ਪੈਂਦੇ ਆ, ਕਿਵੇਂ ਟਿਕਾਏ ਜਾਂਦੇ ਆ। ਬਠਿੰਡੇ ਦੇ ਵਿੱਚ ਜਿਹੜੀਆਂ ਗੁੰਡਾਗਰਦੀਆਂ ਹੋ ਰਹੀਆਂ, ਕਿਵੇਂ ਟਿਕਾਈਆਂ। ਉਹ ਦਿੱਲੀ ਤੇ ਪੰਜਾਬ ਦਾ ਵਿਵਾਦ ਹੈ ਨਾ, ਉਹਦੇ ਵਿੱਚ ਇਹਨਾਂ ਨੇ MLA ਵੰਡ ਲਏ ਆਪਸ ਦੇ ਵਿੱਚ। ਉਹ ਹੁਣ MLA ਨੂੰ ਖੁਸ਼ ਕਰਨ ਦੇ ਲਈ ਦਿੱਲੀ ਵਾਲੇ ਉਦੋਂ ਜ਼ੋਰ ਲਾਈ ਜਾਂਦੇ ਆ, bhagwant mann ਜੀ ਉਦੋਂ ਜ਼ੋਰ ਲਾਈ ਜਾਂਦੇ ਆ। ਇਹਨਾਂ ਦਾ ਇੱਕ ਸਿਸਟਮ ਫਿੱਟ ਇਹ ਆ ਵੀ ਦੱਸੋ ਚਾਹੁੰਦੇ ਕੀ ਹੋ, ਉਵੇਂ ਕਰਾ ਕੇ ਘਰੇ ਬਹਿ ਜਾਓ ਟਿੱਕੇ। ਇਹਨਾਂ ਦੇ ਮੁਲਾਜ਼ਮਾਂ ਤੇ ਆਂਚ ਨਹੀਂ ਆਉਣੀ ਚਾਹੀਦੀ, ਉਹਦੇ ਲਈ ਇਹਨਾਂ ਨੂੰ ਸਾਮ ਦਾਮ ਦੰਡ ਭੇਦ ਕੁਝ ਵੀ ਵਰਤਣਾ ਪਵੇ। ਇਹਨਾਂ ਨੇ ਆਪਦੇ ਮੁਲਾਜ਼ਮਾਂ ਨੂੰ ਸੇਕ ਨਹੀਂ ਲੱਗਣ ਦੇਣਾ, ਇਹਨਾਂ ਤੋਂ ਜੋ ਮਰਜ਼ੀ ਕਰਾ ਲਓ। ਇਹਨਾਂ ਨੇ ਆਪਦੀਆਂ ਕੁਰਸੀਆਂ ਬਚਾਉਣੀਆਂ, ਇਹਨਾਂ ਨੇ MLA ਨੂੰ ਖੁਸ਼ ਰੱਖਣਾ, ਇਹਨਾਂ ਨੇ ਸਰਕਾਰ ਨੂੰ ਖੁਸ਼ ਰੱਖਣਾ, ਇਹ ਜੋ ਮਰਜ਼ੀ ਹੁੰਦਾ ਹੋ ਜੇ। ਮਤਲਬ ਮੁੱਖ ਮੰਤਰੀ bhagwant mann ਦਾ ਜਿਹੜਾ ਰਵੱਈਆ ਨਾ ਜੀ, ਉਹ ਕਹਿੰਦਾ ਮੈਨੂੰ ਸੋਸ਼ਲ ਮੀਡੀਆ ਦੇ ਉੱਤੇ ਹੀਰੋ ਬਣਾ ਕੇ ਰੱਖੋ। ਪੰਜਾਬ ਦੀ ਜਵਾਨੀ ਬਰਬਾਦ ਹੁੰਦੀ ਹੈ, ਕੱਲ੍ਹ ਨੂੰ ਹੁੰਦੀ ਹੈ, ਅੱਜ ਹੋ ਜੇ।
ਪਰ ਜਿਹੜਾ ਲੋਕਾਂ ਦਾ ਰੋਹ ਆ, ਤਾਂ ਲੱਗਦਾ ਕਿ ਸਰਕਾਰਾਂ ਲੋਕਾਂ ਦਾ ਰੋਹ ਝੱਲ ਸਕਦੀਆਂ ਨੇ?
ਬੜੇ ਬੇਸ਼ਰਮ ਹੋ ਚੁੱਕੇ ਆ ਜੀ। ਪੱਗਾਂ ਰੁੱਲ ਰਹੀਆਂ, ਚੁੰਨੀਆਂ ਰੁੱਲ ਰਹੀਆਂ, ਲੋਕ ਚੀਕਾਂ ਮਾਰ ਰਹੇ ਐ, ਮਾਵਾਂ ਦੇ ਪੁੱਤ ਖੋਹ ਲਏ, ਬੱਚਿਆਂ ਦੇ ਬਾਪ ਖੋਹ ਲਏ ਸਿਰ ਤੋਂ, ਤੇ bhagwant mann ਉਹਨਾਂ ਟੌਪਿਕਾਂ ਦੇ ਉੱਤੇ ਬੋਲਣ ਨੂੰ ਤਿਆਰ ਹੀ ਨਹੀਂ।
ਬਠਿੰਡਾ SSP ਦੇ ਦਫ਼ਤਰ ਦੇ ਸਾਹਮਣੇ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿਵਾਉਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਸਮਾਜ ਦਾ ਹਰ ਵਰਗ ਪਹੁੰਚਿਆ ਹੋਇਆ ਤੇ ਇਸ ਸਮੇਂ ਸਾਡੇ ਨਾਲ ਐਡਵੋਕੇਟ Sandeep Pathak, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੰਦੀਪ ਜੀ, ਜਿਹੜੇ ਨਰਿੰਦਰਦੀਪ ਸਿੰਘ ਦਾ ਪਰਿਵਾਰ ਮੁਤਾਬਕ ਜਾਂ ਸਾਰੇ ਲੋਕਾਂ ਦੇ ਮੁਤਾਬਕ ਕਿ ਜਿਹੜੇ ਦੋਸ਼ ਲੱਗੇ ਨੇ ਕਿ ਪੁਲਿਸ ਹਿਰਾਸਤ ਵਿੱਚ ਉਹਦੀ ਮੌਤ ਹੋਈ ਹੈ, ਕਾਨੂੰਨੀ ਤੌਰ ਤੇ ਸਮਝਣਾ ਹੋਵੇ ਸਰਕਾਰ ਵਾਸਤੇ ਜਾਂ ਬਠਿੰਡਾ ਪੁਲਿਸ ਵਾਸਤੇ ਇਨਸਾਫ ਦੇਣਾ ਕਿੱਡੀ ਕੀ ਔਖੀ ਗੱਲ ਹੈ ਕਿ ਲੋਕਾਂ ਨੂੰ ਅੱਜ ਸੜਕਾਂ ਤੇ ਆਉਣਾ ਪਿਆ?
ਦੇਖੋ ਜੀ, ਜਦੋਂ ਆਪਾਂ ਗੱਲ ਕਰਾਂਗੇ ਭੁੱਲਰ ਸਾਹਿਬ ਕਾਨੂੰਨ ਦੀ, ਤਾਂ ਕਾਨੂੰਨ ਦੇ ਵਿੱਚ ਕੋਈ ਵੀ ਚੀਜ਼ ਔਖੀ ਨਹੀਂ ਹੁੰਦੀ ਤੇ ਕਾਨੂੰਨ ਦੇ ਵਿੱਚ ਕੋਈ ਚੀਜ਼ ਸੌਖੀ ਨਹੀਂ ਹੁੰਦੀ।
ਜੀ, ਜੀ,
ਕਾਨੂੰਨ ਦਾ ਇੱਕ ਸਿੰਪਲ ਸਿਧਾਂਤ ਹੈ ਮੇਨ, ਵੀ ਜਿਹੜਾ ਗਲਤ ਹੈ ਉਹਨੂੰ ਉਹਦੇ ਕਾਨੂੰਨ ਦੇ ਮੁਤਾਬਕ ਬਣਦੀ ਸਜ਼ਾ ਦਿਓ, ਠੀਕ ਹੈ ਜੀ, ਤੇ ਜਦੋਂ ਸਹੀ ਹੈ ਉਹਨੂੰ ਉਹਦੀ ਕਾਨੂੰਨ ਨੇ ਰੱਖਿਆ ਕਰਨੀ, ਉਹ ਕਿਵੇਂ ਕਰਨੀ ਹੈ ਇਹ ਕਾਨੂੰਨ ਦੇ ਵਿੱਚ ਬੜਾ ਸਾਫ਼ ਹੈ, ਸਪਸ਼ਟ ਹੈ।
ਜੀ, ਜੀ, ਜੀ।
ਪਰ ਜਿਹੜਾ ਬਠਿੰਡੇ ਦੇ ਵਿੱਚ ਇੱਕ ਸਿਸਟਮ ਚੱਲ ਪਿਆ ਨਾ ਜੀ ਪਿਛਲੇ ਸਾਲ ਡੇਢ ਸਾਲ ਤੋਂ, ਮੈਂ ਸਾਰੀਆਂ ਚੀਜ਼ਾਂ ਨੂੰ ਸਟੱਡੀ ਕੀਤਾ।
ਜੀ,
ਤੁਸੀਂ ਚਾਹੇ ਦੇਖੋ ਬਠਿੰਡੇ ਦਾਨ ਸਿੰਘ ਵਾਲਾ ਕਾਂਡ ਹੋਇਆ ਸੀ, ਉਹਦੇ ਵਿੱਚ ਕਿਵੇਂ ਘਰਾਂ ਨੂੰ ਅੱਗ ਲਾ ਦਿੱਤੀ ਗਈ, SSP madam ਚੁੱਪ।
ਜੀ,
ਠੀਕ ਹੈ ਜੀ। ਉਸ ਤੋਂ ਬਾਅਦ ਕਸਟੋਡੀਅਲ ਡੈਥਾਂ ਹੋਈਆਂ ਦੋ, SSP madam ਚੁੱਪ। CIA 1 ਦੇ ਵਿੱਚ ਜੀ ਇੱਕ ਕਸਟੋਡੀਅਲ ਡੈਥ ਹੋਈ। ਉਹ ਕਸਟੋਡੀਅਲ ਡੈਥ ਨਹੀਂ, ਪੁਲਿਸ ਨੇ ਲਾਸ਼ ਨੂੰ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਲਾਸ਼ ਨੂੰ ਚੱਕ ਕੇ ਝੀਲ ਦੇ ਵਿੱਚ ਸਿੱਟਤਾ, ਉਹਨੂੰ ਸੁਸਾਈਡ ਦੇ ਵਿੱਚ ਮਤਲਬ ਬਦਲਣ ਦੀ ਕੋਸ਼ਿਸ਼ ਕੀਤੀ। ਠੀਕ ਹੈ ਜੀ, ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਭੁੱਲਰ ਸਾਹਿਬ, ਤੁਸੀਂ ਇਹ ਆਰਡਰ ਵੀ ਮੈਂ ਤੁਹਾਨੂੰ ਭੇਜ ਦੂੰਗਾ, ਵਿੱਚ ਜ਼ਰੂਰ ਚਲਾਇਓ। ਮਾਨਯੋਗ ਕੋਰਟ ਦੀ ਵਿੱਚ ਟਿੱਪਣੀ ਹੈ, ਉਹ ਕਹਿੰਦੇ ਕਮਾਲ ਦੀ ਗੱਲ ਹੈ ਵੀ ਜਦੋਂ ਅਸੀਂ ਇੱਥੋਂ ਵਾਰੰਟ ਕੱਟ ਰਹੇ ਹਾਂ ਉਹਨਾਂ ਦਾ, ਉਸੇ ਟਾਈਮ ਉਹ ਮੁਲਾਜ਼ਮ CIA 1 ਦੇ ਛੁੱਟੀ ਤੇ ਜਾ ਰਹੇ ਆ। ਦੇਖੋ ਕਿੱਡਾ ਪੁਲਿਸ ਦਾ ਜਿਹੜਾ ਸਿਸਟਮ ਹੈ ਇਹ ਆਪਦੇ ਬੰਦਿਆਂ ਨੂੰ ਬਚਾਉਣ ਦੇ ਲਈ, ਕਿਉਂਕਿ ਇਹਨਾਂ ਕੋਲ ਸਿਲੈਕਟਡ ਬੰਦੇ ਨੇ, ਇਹਨਾਂ ਕੋਲ ਸਿਲੈਕਟਡ ਬੰਦੇ ਨੇ। ਜਦੋਂ ਇਹਨਾਂ ਨੇ ਕਿਸੇ ਨੂੰ ਸਾਈਡਲਾਈਨ ਕਰਵਾਉਣਾ ਹੋਵੇ, ਜਦੋਂ ਕਿਸੇ ਨੂੰ ਇਸ ਦੁਨੀਆ ਤੋਂ ਰੁਖਸਤ ਕਰਨਾ ਹੋਵੇ, ਜਦੋਂ ਕਿਸੇ ਤੇ ਟੌਰਚਰ ਕਰਨਾ ਹੋਵੇ, ਜਦੋਂ ਸਰਕਾਰਾਂ ਦੇ ਵਿਰੋਧੀਆਂ ਨੂੰ ਟਿਕਾਉਣਾ ਹੋਵੇ, ਜਦੋਂ ਪੰਜਾਬ ਦੀ ਆਵਾਜ਼ ਨੂੰ ਟਿਕਾਉਣਾ ਹੋਵੇ, ਤਾਂ ਇਹਨਾਂ ਕੋਲੇ ਨਾ ਉਹਦੇ ਲਈ ਸਿਲੈਕਟਡ ਅਫਸਰ ਨੇ, ਫਿਰ ਉਹਨਾਂ ਨੂੰ ਬਚਾਉਣ ਦੇ ਲਈ ਕਿਸੇ ਹੱਦ ਤੱਕ ਵੀ ਜਾਂਦੇ ਆ। ਬਠਿੰਡਾ SSP madam ਨੇ ਜੇ ਕਿਤੇ ਪਹਿਲਾਂ ਸਖਤ ਐਕਸ਼ਨ ਲਿਆ ਹੁੰਦਾ, ਅੱਜ ਨਰਿੰਦਰਦੀਪ ਦੇ ਖਾਤਰ ਐਡਾ ਧਰਨਾ ਨਾ ਲੱਗ ਰਿਹਾ ਹੁੰਦਾ। ਜੇ ਮੈਡਮ ਹੁਣ ਵੀ ਇਸ ਦੇ ਉੱਤੇ ਬਣਦੀ ਕਾਰਵਾਈ ਕਰ ਦਿੰਦੀ, ਮੈਨੂੰ ਲੱਗਦਾ ਭਵਿੱਖ ਦੇ ਵਿੱਚ ਕੋਈ ਐਸੀ ਗੱਲ ਨਾ ਹੁੰਦੀ। ਪਰ ਜਿਹੜਾ SSP Bathinda ਦਾ ਰਵੱਈਆ ਨਾ, ਇਹਨੇ ਮੈਨੂੰ ਲੱਗਦਾ ਇੱਕ ਟੀਮ ਬਣਾ ਰੱਖੀ ਹੈ ਵੀ ਤੁਸੀਂ ਜ਼ਿਲ੍ਹਾ ਚਲਾਉਣਾ, MLA ਸਾਰੇ ਖੁਸ਼ ਰੱਖਣੇ ਆ। ਤੁਸੀਂ ਦੇਖੋ MLA ਮਾਈਸਰਖਾਨੇ ਦੇ ਕਿੰਨੇ ਰੌਲੇ ਪੈਂਦੇ ਆ, ਕਿਵੇਂ ਟਿਕਾਏ ਜਾਂਦੇ ਆ। MLA Bhucho ਦੇ ਕਿੰਨੇ ਰੌਲੇ ਪੈਂਦੇ ਆ, ਕਿਵੇਂ ਟਿਕਾਏ ਜਾਂਦੇ ਆ। ਬਠਿੰਡੇ ਦੇ ਵਿੱਚ ਜਿਹੜੀਆਂ ਗੁੰਡਾਗਰਦੀਆਂ ਹੋ ਰਹੀਆਂ, ਕਿਵੇਂ ਟਿਕਾਈਆਂ। ਇਹਨਾਂ ਦਾ ਜਿਹੜਾ ਤੁਹਾਨੂੰ ਪਤਾ ਹੋਊ ਦਿੱਲੀ ਤੇ ਪੰਜਾਬ ਦਾ ਵਿਵਾਦ ਹੈ ਨਾ, ਉਹਦੇ ਵਿੱਚ ਇਹਨਾਂ ਨੇ MLA ਵੰਡ ਲਏ ਆਪਸ ਦੇ ਵਿੱਚ। ਉਹ ਹੁਣ MLA ਨੂੰ ਖੁਸ਼ ਕਰਨ ਦੇ ਲਈ ਦਿੱਲੀ ਵਾਲੇ ਉਦੋਂ ਜ਼ੋਰ ਲਾਈ ਜਾਂਦੇ ਆ, bhagwant mann ਜੀ ਉਦੋਂ ਜ਼ੋਰ ਲਾਈ ਜਾਂਦੇ ਆ।
ਅੱਛਾ, ਜਿਹੜਾ ਸਵਾਲ ਹੈ ਨਰਿੰਦਰਦੀਪ ਸਿੰਘ ਦੇ ਮਸਲੇ ਦਾ, ਜਿਹੜਾ ਪੰਜਾਬ ਪੁਲਿਸ ਦਾ ਜਿਹੜਾ ਐਕਸ਼ਨ ਹੈ ਜਾਂ ਸਟੇਟ ਦਾ ਜਿਹੜਾ ਐਕਸ਼ਨ ਹੈ, ਤਾਂ ਲੱਗਦਾ ਨਹੀਂ ਕਿ ਇਹਨਾਂ ਦੇ ਜਿਹੜੇ ਦੋਸ਼ੀ ਹੈ, ਜਿਨ੍ਹਾਂ ਦੇ ਦੋਸ਼ ਲੱਗਦੇ ਨੇ, ਤੁਸੀਂ ਇੱਕ ਵਾਰ ਪਰਚੇ ਦਰਜ ਕਰੋ, ਸਸਪੈਂਡ ਕਰੋ, ਅੱਗੇ ਇਨਵੈਸਟੀਗੇਸ਼ਨ ਜੇ ਉਹਨਾਂ ਦਾ ਬੇਕਸੂਰ ਤੇ ਬਹਾਲ ਹੋ ਸਕਦੇ ਨੇ?
ਪਰਚਾ ਤਾਂ ਇਹਨਾਂ ਲਈ ਖੇਡ ਹੈ ਜੀ, ਪਰਚਾ ਜਦੋਂ ਮਰਜ਼ੀ ਕਰਾ ਲਓ, ਬੰਦੇ ਨਹੀਂ ਫੜਨੇ ਇਹਨਾਂ ਨੇ। ਪਰਚਾ ਪਹਿਲਾਂ ਵੀ ਦੇਤਾ, ਇਹ ਤੁਸੀਂ ਜੇ ਇਸ ਗੱਲ ਤੇ ਪਰਿਵਾਰ ਸੈਟੀਸਫਾਈ ਹੁੰਦਾ, ਇਹ 302 ਵੀ ਦੇ ਦੇਣਗੇ। ਇਹਨਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਭੁੱਲਰ ਸਾਹਿਬ ਉਹ ਨਹੀਂ ਹੈਗਾ। ਇਹਨਾਂ ਦਾ ਇੱਕ ਸਿਸਟਮ ਫਿੱਟ ਇਹ ਹੈ ਵੀ ਦੱਸੋ ਚਾਹੁੰਦੇ ਕੀ ਹੋ, ਉਵੇਂ ਕਰਾ ਕੇ ਘਰੇ ਬਹਿ ਜਾਓ ਟਿੱਕੇ। ਇਹਨਾਂ ਦੇ ਮੁਲਾਜ਼ਮਾਂ ਤੇ ਆਂਚ ਨਹੀਂ ਆਉਣੀ ਚਾਹੀਦੀ, ਉਹਦੇ ਲਈ ਇਹਨਾਂ ਨੂੰ ਸਾਮ ਦਾਮ ਦੰਡ ਭੇਦ ਕੁਝ ਵੀ ਵਰਤਣਾ ਪਵੇ। ਇਹਨਾਂ ਦਾ ਬੜਾ ਸਿੰਪਲ ਫੰਡਾ, ਇਹਨਾਂ ਨੇ ਆਪਦੇ ਮੁਲਾਜ਼ਮਾਂ ਨੂੰ ਸੇਕ ਨਹੀਂ ਲੱਗਣ ਦੇਣਾ, ਇਹਨਾਂ ਤੋਂ ਜੋ ਮਰਜ਼ੀ ਕਰਾ ਲਓ। ਇਹਨਾਂ ਨੇ ਆਪਦੀਆਂ ਕੁਰਸੀਆਂ ਬਚਾਉਣੀਆਂ, ਇਹਨਾਂ ਨੇ MLA ਨੂੰ ਖੁਸ਼ ਰੱਖਣਾ, ਇਹਨਾਂ ਨੇ ਸਰਕਾਰ ਨੂੰ ਖੁਸ਼ ਰੱਖਣਾ, ਇਹ ਜੋ ਮਰਜ਼ੀ ਹੁੰਦਾ ਹੋ ਜੇ।
ਲੋਕਾਂ ਨੇ ਪ੍ਰੋਟੈਸਟ ਦੇ ਰੂਪ ਦੇ ਵਿੱਚ SSP ਦਾ ਦਫ਼ਤਰ ਦਾ ਘਿਰਾਓ ਕਰ ਲਿਆ, ਜਿਹੜੇ ਬਾਜ਼ਾਰ ਨੇ ਉਹ ਬੰਦ ਹੋ ਗਏ ਨੇ, ਤਾਂ ਲੱਗਦਾ ਸਰਕਾਰ ਤੱਕ ਫਿਰ ਵੀ ਮੈਸੇਜ ਨਹੀਂ ਪੁੱਜਿਆ?
ਸਰਕਾਰ ਤੱਕ ਬੜਾ ਕਲੀਅਰ ਮੈਸੇਜ ਪਹੁੰਚੇ ਜੀ। ਤੁਹਾਨੂੰ ਧਿਆਨ ਹੋਊ, ਭਾਈ ਬਖਤੌਰ ਮਸਲੇ ਦੇ ਉੱਤੇ ਜਦੋਂ ਮੁੱਖ ਮੰਤਰੀ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਦਾ ਕੀ ਰਵੱਈਆ ਸੀ? ਕਹਿੰਦਾ ਤੁਹਾਨੂੰ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ, ਕਹਿੰਦਾ ਤੁਹਾਨੂੰ ਇਹ ਤਾਂ ਸਵਾਲ ਹੀ ਨਹੀਂ ਕਰਨਾ ਬਣਦਾ ਸੀ, ਜਿਹੜੇ ਮੈਂ ਕੰਮ ਕਰ ਰਿਹਾ ਤੁਸੀਂ ਉਹ ਦੇਖੋ। ਠੀਕ ਹੈ ਜੀ। ਮਤਲਬ ਮੁੱਖ ਮੰਤਰੀ bhagwant mann ਦਾ ਜਿਹੜਾ ਰਵੱਈਆ ਨਾ ਜੀ, ਉਹ ਕਹਿੰਦਾ ਮੈਨੂੰ ਸੋਸ਼ਲ ਮੀਡੀਆ ਦੇ ਉੱਤੇ ਹੀਰੋ ਬਣਾ ਕੇ ਰੱਖੋ। ਪੰਜਾਬ ਦੀ ਜਵਾਨੀ ਬਰਬਾਦ ਹੁੰਦੀ ਹੈ, ਕੱਲ੍ਹ ਨੂੰ ਹੁੰਦੀ ਹੈ, ਅੱਜ ਹੋ ਜੇ, ਉਹਨੂੰ ਇਸ ਗੱਲਾਂ ਨਾਲ ਕੋਈ ਮਤਲਬ ਨਹੀਂ। ਭੁੱਲਰ ਸਾਹਿਬ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਚੱਲ ਰਿਹਾ, ਯੁੱਧ ਇਹ ਨੌਜਵਾਨੀ ਵਿਰੁੱਧ ਚੱਲ ਰਿਹਾ, ਯੁੱਧ ਇਹ ਕਿਸਾਨੀ ਵਿਰੁੱਧ ਚੱਲ ਰਿਹਾ, ਯੁੱਧ ਇਹ ਪੰਜਾਬ ਦੀ ਆਵਾਜ਼ ਦੇ ਵਿਰੁੱਧ ਚੱਲ ਰਿਹਾ। ਤੁਸੀਂ ਸਰਕਾਰ ਦੇ ਖਿਲਾਫ ਨਾ ਬੋਲੋ, ਕੁਛ ਮਰਜ਼ੀ ਇਹਨਾਂ ਤੋਂ ਕਰਾ ਲਓ, ਬਸ ਠੀਕ ਹੈ, ਸਾਰਾ ਕੁਝ ਠੀਕ ਚੱਲੀ ਜਾਂਦਾ।
ਪਰ ਤੁਸੀਂ ਕਹਿੰਦੇ ਕਿ ਪੰਜਾਬ ਦੇ ਕਿਸਾਨਾਂ ਵਿਰੁੱਧ ਜਾਂ ਪੰਜਾਬ ਦੇ ਨੌਜਵਾਨਾਂ ਵਿਰੁੱਧ ਸਰਕਾਰ ਦਾ ਸੰਘਰਸ਼ ਜਿਹੜੇ ਤੁਸੀਂ ਕਹਿ ਰਹੇ ਹੋ, ਪਰ ਉਹ ਤਾਂ ਕਹਿੰਦੇ ਸਾਡੇ ਭਮੱਕੜਾ ਕਰਕੇ ਤੇ ਸਾਨੂੰ ਤਾਜ ਮਿਲੇ ਹੋਏ ਨੇ।
ਤੁਸੀਂ ਦੇਖਿਆ ਨਹੀਂ ਜੀ, ਭਮੱਕੜ ਤਾਂ ਉਹਨਾਂ ਦੇ ਧਰਨੇ ਲਾਈ ਜਾਂਦੇ ਆ ਉਹਨਾਂ ਦੇ ਉਲਟ। ਉਹਨਾਂ ਦੀ ਕੋਈ ਮਹਿਲਾ ਵਿੰਗ ਦੀ ਪ੍ਰਧਾਨ ਹੈ, ਉਹਨੇ ਵੀ ਵਿਚਾਰੀ ਨੇ ਧਰਨਾ ਲਾਇਆ। ਇੱਕ ਮੈਂ ਦੇਖਿਆ ਸੁਣਿਆ, ਮੇਰੇ ਧਿਆਨ 'ਚ ਨਹੀਂ ਕਿਹੜੇ ਸ਼ਹਿਰ ਦੇ ਵਿੱਚ ਹੋਇਆ, ਜਿਹੜੇ aam aadmi party ਦੇ ਕਹਿੰਦੇ ਭਮੱਕੜ ਕਹਿ ਸਕਦੇ ਹੋ ਤੁਸੀਂ ਸੋ ਕਾਲਡ, ਵੈਸੇ ਮੈਂ ਕਹਿੰਦਾ ਹਰੇਕ ਜਜ਼ਬਾਤੀ ਇੱਕ ਵਿਚਾਰਧਾਰਾ ਨਾਲ ਜੁੜਿਆ ਹੋਇਆ ਬੰਦਾ ਹੁੰਦਾ, ਤੇ ਜਿਹੜੇ ਇਹ ਭਮੱਕੜ ਕਹਿ ਰਹੇ, ਉਹ ਭਮੱਕੜਾਂ ਨੇ ਧਰਨਾ ਲਾਇਆ ਵੀ ਦਿੱਲੀ ਵਾਲਿਆਂ ਤੋਂ ਸਾਨੂੰ ਨਿਜਾਤ ਦਿਵਾਓ। ਜਿਹੜੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਆਪਦਾ ਖੂਨ ਡੋਲਿਆ ਇਸ ਪਾਰਟੀ ਦੇ ਲਈ, ਮਿਹਨਤ ਕੀਤੀ ਹੈ, ਆਪਦੇ ਕੰਮਕਾਰ ਛੱਡ ਕੇ ਤੁਰੇ ਫਿਰੇ, ਜਿਵੇਂ bhagwant mann ਕਹਿੰਦਾ ਸੀ ਵੀ ਸਕੂਟਰਾਂ 'ਚ ਤੇਲ ਵੀ ਆਪਦੇ ਕੋਲੋਂ ਪਾਉਂਦੇ ਸੀ, ਜਦੋਂ ਫਲ ਮਿਲਦਾ ਉਹਨਾਂ ਨੂੰ ਟਾਈਮ ਆਇਆ ਤੇ ਉਦੋਂ ਦਿੱਲੀ ਵਾਲੇ ਯਾਦ ਆ ਗਏ। ਇਹਨਾਂ ਦੇ ਸਿਹਤ ਮੰਤਰੀ ਦਾ ਤੁਸੀਂ ਦੇਖਿਆ ਹੋਣਾ OSD ਚੱਕ ਕੇ ਦਿੱਲੀ ਵਾਲਾ ਲਾਤਾ ਜੀ। ਤਾਂ ਉਹ ਤਾਂ ਭਗਵੰਤ ਮਾਨ ਦੀ ਬੇਸਿਕਲੀ ਭੁੱਲਰ ਸਾਹਿਬ ਇਹਨਾਂ ਨਾਲ ਗੱਲ ਨਿਬੜ ਗਈ। ਮੈਨੂੰ ਕਾਗਜ਼ਾਂ 'ਚ ਮੁੱਖ ਮੰਤਰੀ ਨਾ ਹਟਾਓ, ਤੁਸੀਂ ਕਰੋ ਮਨਾਈਆਂ।
ਪਰ ਜਿਹੜਾ ਲੋਕਾਂ ਦਾ ਰੋਹ ਆ, ਤਾਂ ਲੱਗਦਾ ਕਿ ਸਰਕਾਰਾਂ ਲੋਕਾਂ ਦਾ ਰੋਹ ਝੱਲ ਸਕਦੀਆਂ ਨੇ?
ਬੜੇ ਬੇਸ਼ਰਮ ਹੋ ਚੁੱਕੇ ਆ ਜੀ ਇਹ ਬਹੁਤ ਬੇਸ਼ਰਮ ਸਿਸਟਮ ਹੈ ਜੀ।
ਸਿਸਟਮ।
ਇਹਨਾਂ ਨੂੰ ਆਪਦੀਆਂ ਕੁਰਸੀਆਂ ਦੇ ਨਾਲ ਮਤਲਬ ਹੈ। ਦੇਖੋ, ਸਰਕਾਰ ਹੁੰਦੀ ਹੈ, ਸਰਕਾਰ ਮੈਂ ਕਹਿੰਦਾ ਰਾਜਾ ਜਿਹੜਾ ਹੁੰਦਾ ਇੱਕ ਪਿਓ ਦਾ ਰੋਲ ਅਦਾ ਕਰਦਾ ਹੈ। ਜਦੋਂ ਉਹਦਾ ਧੀ ਪੁੱਤ ਹੈ ਜਿਹੜਾ ਨਾ, ਉਹ ਜੇ ਗਿੱਲੀ ਥਾਵੇਂ ਵੀ ਪਿਆ ਹੋਵੇ ਉਹਨੂੰ ਉਹਦਾ ਵੀ ਫਿਕਰ ਹੁੰਦਾ। ਇੱਥੇ ਤਾਂ ਚੰਘਿਆੜਾ ਮਾਰੀ ਜਾਂਦਾ ਜੀ ਉਹਦਾ ਜਿਹੜਾ ਧੀ ਪੁੱਤ ਆ ਕੇ ਸੜਕਾਂ ਦੇ ਉੱਤੇ। ਤੇ ਤੁਸੀਂ ਦੇਖੋ ਕਿ ਪੱਗਾਂ ਰੁਲ ਰਹੀਆਂ, ਚੁੰਨੀਆਂ ਰੁਲ ਰਹੀਆਂ, ਲੋਕ ਚੀਕਾਂ ਮਾਰ ਰਹੇ ਆ, ਮਾਵਾਂ ਦੇ ਪੁੱਤ ਖੋਲੇ, ਬੱਚਿਆਂ ਦੇ ਬਾਪ ਖੋਲੇ ਸਿਰ ਤੋਂ, ਤੇ ਭਗਵੰਤ ਮਾਨ ਉਹਨਾਂ ਟੌਪਿਕਾਂ ਦੇ ਉੱਤੇ ਬੋਲਣ ਨੂੰ ਤਿਆਰ ਹੀ ਨਹੀਂ। ਤੁਸੀਂ ਦੱਸੋ ਕਿਹੜੇ ਟੌਪਿਕ ਦੇ ਉੱਤੇ ਭਗਵੰਤ ਮਾਨ?
ਫਿਰ ਹੱਲ ਕੀ ਹੈ ਲੋਕਾਂ ਕੋਲ ਰਹਿ ਜਾਂਦਾ ਜੀ?
ਹੱਲ ਤਾਂ ਇਹੀ ਹੈ ਜੀ, ਇਹ ਜਿਹੜਾ ਲੋਕਾਂ ਦਾ ਰੋਹ ਹੈ ਇਹ ਹੋਰ ਤੇਜ਼ ਹੋਊਗਾ। ਇਹਨਾਂ ਦਾ ਘਰੋਂ ਨਿਕਲਣਾ ਮੁਸ਼ਕਲ ਕਰ ਦਿੱਤਾ ਜਾਵੇ, ਇਹਨਾਂ ਦੇ ਘਰਾਂ ਦਾ, ਦਫ਼ਤਰਾਂ ਦਾ ਜਿਹੜਾ ਘਿਰਾਓ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਇੱਕ ਐਸੀ ਪੰਜਾਬ ਦੇ ਵਿੱਚ ਆਰਗੇਨਾਈਜੇਸ਼ਨ ਖੜੀ ਕੀਤੀ ਜਾਣੀ ਚਾਹੀਦੀ ਹੈ ਜਿਹੜਾ ਸਾਰਾ ਕੁਝ ਹੋ ਜੂ। ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਇੱਕ ਆਪਾਂ ਨੂੰ ਘੋਲ ਸ਼ੁਰੂ ਕਰਨਾ ਚਾਹੀਦਾ। ਉਹ ਕਹਿ ਲਓ ਚਾਹੇ ਕੋਈ ਹਿਊਮਨ ਰਾਈਟਸ ਜਿਹੜੀ ਹੈ ਟਾਈਪ ਕੋਈ ਏਜੰਸੀ ਬਣ ਜੇ, ਕੁਛ ਬਣ ਜੇ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਚਾਹੇ ਸੋਸ਼ਲ ਵਰਕਰ ਨੇ ਜਿੰਨੇ ਵੀ, ਇਕੱਠੇ ਹੋ ਕੇ ਇੱਕ ਅੱਛੀ ਟੀਮ ਗਠਿਤ ਕੀਤੀ ਜਾਵੇ ਜਿਹੜੀ ਪੰਜਾਬ ਦੇ ਵਿੱਚ ਨੌਜਵਾਨੀ ਦਾ ਕਿਤੇ ਵੀ ਘਾਣ ਹੁੰਦਾ ਉਹਦੇ ਸੰਬੰਧਿਤ ਆਵਾਜ਼ ਚੁੱਕ ਸਕੇ।
ਪਰ ਜਦੋਂ ਇਦਾਂ ਦੇ ਲੋਕਾਂ ਦੇ ਨਾਲ ਬਹੁਤ ਵੱਡਾ ਧੱਕਾ ਹੁੰਦਾ, ਸਰਕਾਰਾਂ ਤੋਂ ਇਨਸਾਫ ਨਹੀਂ ਮਿਲਦਾ, ਫਿਰ ਲੋਕ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ, ਚਾਹੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਵਾਲਾ ਮਸਲਾ ਜਾਂ ਅਮਲੋਹ ਇੱਕ ਇਨਕਾਊਂਟਰ ਵਾਲਾ ਮਸਲਾ ਸੀ। ਹੁਣ ਇਹ ਵੀ ਤਾਂ ਲੱਗਦਾ ਕਿ ਲੋਕ ਹਾਈ ਕੋਰਟ ਜਾਣਗੇ, ਫਿਰ ਉੱਥੋਂ ਇਨਸਾਫ ਮਿਲੂਗਾ, ਉੱਥੋਂ ਸਰਕਾਰ ਨੂੰ ਜਵਾਬ ਦੇਣਾ ਪਏਗਾ ਕਿ ਉੱਥੇ ਵੀ ਟਾਲ ਮਟੋਲ ਨੀਤੀ ਦੇ ਨਾਲ ਸਰਕਾਰ ਡੰਗ ਟਪਾ ਲੂਗੀ।
ਭੁੱਲਰ ਸਾਹਿਬ, ਤੁਹਾਡੇ ਤੇ ਨਾ ਇੱਕ 23 ਦੀ ਰਪਟ ਪੈ ਜੇ, 23 ਦੀ, ਵੀ ਤੁਸੀਂ ਕਿਸੇ ਦੇ ਥੱਪੜ ਮਾਰਿਆ, ਤੇ ਜਿੱਦਣ ਤੁਹਾਡਾ ਪਾਸਪੋਰਟ ਬਣਨਾ ਹੋਊ ਜਾਂ ਨਾ ਹੋਰ ਹੋਊ, ਪੁਲਿਸ ਕਹੂਗੀ ਤੁਹਾਡੇ ਤੇ ਪਰਚਾ ਬੋਲਦਾ ਜੀ। ਠੀਕ ਹੈ ਜੀ। ਇਹਨਾਂ ਦੇ ਤੁਸੀਂ ਦੇਖੋ, ਚਾਹੇ ਲਾਰੈਂਸ ਬਿਸ਼ਨੋਈ ਕਾਂਡ ਵਾਲੇ ਗੁਰਸ਼ੇਰ DSP ਵਰਗੇ ਹੋਣ, ਠੀਕ ਹੈ ਜੀ, ਚਾਹੇ ਆਹ ਬਾਠ ਵਰਗੇ ਹੋਣ, ਤੁਸੀਂ ਦੇਖੋ ਖੁੱਲੇ ਘੁੰਮ ਰਹੇ ਆ। ਹੋ ਸਕਦਾ ਵਿਦੇਸ਼ ਟੱਪ ਗਏ ਹੋਣ ਤਾਂ ਕੁਝ ਵਿਦੇਸ਼ ਵੀ ਟੱਪ ਗਏ ਹੋਣ। ਕਿਸੇ ਦੇ ਉੱਤੇ ਇਹਨਾਂ ਦਾ ਕੋਈ ਕੰਟਰੋਲ, ਤੁਹਾਨੂੰ ਮੈਂ ਦੱਸਿਆ ਵੀ ਚਾਹੇ ਤੁਸੀਂ ਕਰਨਲ ਬਾਠ ਵਾਲਾ ਸਿਸਟਮ ਚੱਕੋ, ਚਾਹੇ ਲਾਰੈਂਸ ਬਿਸ਼ਨੋਈ ਦੇ ਗੁਰਸ਼ੇਰ ਸੰਧੂ ਵਰਗੇ ਆ ਜਿਹੜੇ DSP ਉਹਨਾਂ ਦਾ ਚੱਕ ਲਓ, ਚਾਹੇ ਬਠਿੰਡਾ CIA 1 ਦਾ ਚੱਕ ਲਓ ਮੁੱਦਾ, ਜਿਨ੍ਹਾਂ ਦਾ ਵੀ ਤੁਸੀਂ ਮੁੱਦੇ ਚੱਕੋਗੇ, ਜਿਹੜਾ ਸਟੇਟ ਦੇ ਲਈ ਕੰਮ ਕਰ ਰਿਹਾ, ਚਾਹੇ ਉਹ ਜਿੱਡਾ ਮਰਜ਼ੀ ਕਹਿਰ ਢਾ ਦੇ, ਸਰਕਾਰ ਉਹਨੂੰ ਹੱਥ ਨਹੀਂ ਪਾਉਂਦੀ। ਸਰਕਾਰ ਨੂੰ ਉਹ ਬੰਦੇ ਚਾਹੀਦੇ ਕਿਉਂਕਿ ਕੰਮ ਹੀ ਸਾਰੇ ਉਹਨਾਂ ਤੋਂ ਕਰਾਉਣੇ ਆ ਇਹਨਾਂ ਨੇ।
ਪਰ ਇੱਕ ਜਦੋਂ ਲੋਕ ਖੜੇ ਹੁੰਦੇ ਨੇ, ਸਰਕਾਰਾਂ ਤਾਂ ਲੱਗਦਾ ਕਿ ਡਰਦੇ ਨੇ, ਮਤਲਬ ਕਿ ਸਿਸਟਮ ਤੁਸੀਂ ਕਹਿ ਰਹੇ ਕਿ ਬੜਾ ਉਸ ਤਰ੍ਹਾਂ ਦਾ ਬਣ ਚੁੱਕਾ, ਪਰ ਤੁਹਾਨੂੰ ਇਹ ਵੀ ਲੱਗਦਾ ਕਿ ਸਰਕਾਰਾਂ ਨੂੰ ਇਹ ਵੀ ਲੱਗਦਾ ਕਿ ਅਸੀਂ ਕੋਈ ਨਾ ਕੋਈ ਲੋਲੀਪੌਪ ਦੇ ਜਾਣਾ, ਲੋਕਾਂ ਨੇ ਚੇਤਾ ਭੁੱਲ ਜਾਣਾ, ਫਿਰ ਸਾਨੂੰ ਜਿਤਾ ਦੇਣਗੇ?
ਹੋਇਆ ਹੀ ਹੈ ਜੀ। ਦੇਖੋ, ਜਿਹੜੇ ਇਹਨਾਂ ਨੇ ਮਤਲਬ ਕਹਿ ਲਓ ਜੁਮਲੇ ਛੱਡੇ ਸੀ aam aadmi party ਨੇ, ਚਾਹੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਈ ਹੋਵੇ, ਚਾਹੇ ਨੌਜਵਾਨੀ ਨੂੰ ਨੌਕਰੀ ਦੇਣ ਦੀ ਗੱਲ ਹੋਈ ਹੋਵੇ, ਚਾਹੇ ਅੱਛਾ ਲਾਅ ਐਂਡ ਆਰਡਰ ਦੇਣ ਦੀ ਗੱਲ ਹੋਈ ਹੋਵੇ, ਚਾਹੇ ਨਸ਼ਿਆਂ ਨੂੰ ਜੜੋਂ ਖਤਮ ਦੀ ਗੱਲ ਹੋਵੇ, ਚਾਹੇ ਭ੍ਰਿਸ਼ਟਾਚਾਰ। ਹਾਲਾਂਕਿ ਮੈਂ ਤੁਹਾਨੂੰ ਦੱਸਾਂ, ਭ੍ਰਿਸ਼ਟਾਚਾਰ ਦੇ ਖਿਲਾਫ ਮੈਂ ਫਿਰ ਵੀ ਮਾੜਾ ਮੋਟਾ ਮੰਨਦਾ ਇਹ ਕਿਸੇ ਪੋਜ਼ਿਟਿਵ ਹੈਗੇ ਆ, ਬਾਕੀ ਤਾਂ ਸਾਰੀਆਂ ਚੀਜ਼ਾਂ 'ਚ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ। ਚਾਹੇ ਉਹ ਦਿੱਲੀ ਦੇ ਹੱਥੋਂ ਪੰਜਾਬ ਨੂੰ ਵੇਚਣ ਦੀ ਗੱਲ ਹੈ, ਚਾਹੇ ਸਾਡੀ ਨੌਜਵਾਨੀ ਦਾ ਘਾਣ ਕਰਨ ਦੀ ਗੱਲ ਹੈ, ਚਾਹੇ ਲਾਅ ਐਂਡ ਆਰਡਰ ਜਿਹੜਾ ਫੇਲ ਹੋਇਆ ਪਿਆ। ਅੱਜ ਹਰੇਕ ਮੰਡੀ, ਹਰੇਕ ਸ਼ਹਿਰ 'ਚ ਜਾ ਕੇ ਦੇਖ ਲਓ, ਹਰੇਕ ਤੀਜਾ ਸੌਖਾ ਬੰਦਾ ਫਿਰੌਤੀ ਦੇ ਰਿਹਾ। ਗੈਂਗਸਟਰਵਾਦ ਇੱਥੇ ਸਿਰ ਚੜ੍ਹ ਕੇ ਬੋਲ ਰਿਹਾ, ਕਬਜ਼ੇ ਇੱਥੇ ਹੋ ਰਹੇ ਆ, ਪਰ ਪੁਲਿਸ ਬੰਦ ਹੈ।
ਉਹ ਕਹਿੰਦੇ ਕਾਨੂੰਨ ਵਿਵਸਥਾ ਦੇ ਮਸਲੇ 'ਚ ਵੀ ਅਸੀਂ ਨੰਬਰ 1 ਆ, ਨਸ਼ਿਆਂ ਦੇ ਵਿਰੁੱਧ ਵੀ ਅਸੀਂ 99% ਕਾਮਯਾਬੀ ਹਾਸਲ ਕਰ ਲਈ ਆ, ਨੌਜਵਾਨਾਂ ਨੂੰ ਅਸੀਂ ਸਰਕਾਰੀ 50-60 ਹਜ਼ਾਰ ਰੁਜ਼ਗਾਰ ਦੇ ਦਿੱਤਾ, 85,000 ਕਰੋੜ ਰੁਪਏ ਦੀ ਇਨਵੈਸਟਮੈਂਟ ਹੋ ਗਈ ਆ। ਤੁਸੀਂ ਕਹਿੰਦੇ ਕਿ ਕੁਝ ਵੀ ਨਹੀਂ ਹੋਇਆ ਜੀ।
ਉਹ ਜਾਂ ਤਾਂ ਇਹਨੇ ਕੋਈ ਰੀਲ ਤਿਆਰ ਕਰਾਈ ਹੋਣੀ ਆ ਕਾਮੇਡੀ ਵਾਲੀ ਜੀ, ਜੁਗਨੂ ਦੀਆਂ ਕਲੋਲਾਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ, ਉਹ ਕੋਈ ਰੀਲ ਤਿਆਰ ਕਰਾਈ ਹੋਣੀ ਆ, ਉਹ ਫਿਲਮ ਬਾਅਦ ਚੋਂ ਦਿਖਾਊਗਾ ਜੀ। ਹੀ ਗਰਾਊਂਡ ਲੈਵਲ ਤੇ ਕੁਝ ਨਹੀਂ ਹੋਇਆ ਜੀ।
ਜੀ। ਪਤਾ ਲੱਗਦਾ ਕਿ ਜਦੋਂ ਇਦਾਂ ਦੇ ਸੰਘਰਸ਼, ਇਦਾਂ ਦੇ ਘੋਲ ਹੁੰਦੇ ਨੇ, ਸਰਕਾਰਾਂ ਨੂੰ ਪਤਾ ਕਿ 5-6 ਮਹੀਨੇ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਹੈਗਾ, ਫਿਰ ਸਾਨੂੰ ਫਿਰ ਜਿਤਾ ਦੇਣਗੇ।
ਹਾਂ, ਦੇਖੋ ਹਾਲਾਤ ਇਹੀ ਹੈ ਨਾ ਜੀ, ਜਿਵੇਂ ਇਹਨਾਂ ਨੇ ਇਹ ਲੋਕਾਂ ਦੇ ਬੇਸਿਕਲੀ ਘੋਲਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਜਿਸ ਲੈਵਲ ਤੇ ਪੰਜਾਬ ਦੇ ਵਿੱਚ ਭੜਕਾ, ਠੀਕ ਹੈ, ਇਹਨਾਂ ਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ। ਦੇਖੋ, ਚਾਹੇ ਅਕਾਲੀ ਦਲ ਦੇ ਉੱਤੇ ਬੇਅਦਬੀ ਕਾਂਡ ਦੀ ਬਦਨਾਮੀ ਜਿਹੜੀ ਉਹਦੀ ਹੋਈ, ਲੋਕ ਭੁੱਲੇ ਨਹੀਂ।
ਠੀਕ ਹੈ ਜੀ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਝੂਠੀ ਖਾਧੀ ਸੀ, ਉਹਨੇ ਕਿਹਾ ਸੀ ਮੈਂ ਲੱਕ ਤੋੜ ਦੂੰ 4 ਮਹੀਨਿਆਂ ਵਿੱਚ, ਕਾਂਗਰਸ ਦੇ ਨਾਲ ਆਮ ਬੰਦੇ ਨੇ ਕੀ ਕੀਤੀ? ਠੀਕ ਹੈ, ਅਕਾਲੀ ਦਲ ਤੇ ਕਾਂਗਰਸ ਤੋਂ ਤਪੇ ਹੋਏ ਲੋਕਾਂ ਨੇ aam aadmi party ਨੂੰ ਮੌਕਾ ਦਿੱਤਾ ਸੀ, ਪਰ ਜਿਹੜੇ ਇਹਨੇ ਲਾਰੇ ਲਾਏ ਐ ਤੁਹਾਡੇ ਸਾਹਮਣੇ ਐ, ਇਹਨਾਂ ਨੂੰ ਵੋਟ ਨਹੀਂ ਪੈਂਦੀ, ਅੱਗੇ ਜਿਹਨੂੰ ਮਰਜ਼ੀ ਵੋਟ ਪੈ ਜੇ, ਮੈਂ ਕਹਿ ਨਹੀਂ ਸਕਦਾ ਕਿਹੜੀ ਪਾਰਟੀ ਨੂੰ ਪਊ, ਪਰ ਲੋਕਾਂ ਦਾ ਜੋ ਦਿਲ ਇਹਨਾਂ ਨੇ ਤੋੜਿਆ, ਜੋ ਲੋਕਾਂ ਨਾਲ ਵਿਸ਼ਵਾਸਘਾਤ aam aadmi party ਨੇ ਕੀਤਾ, ਖਾਸ ਕਰ bhagwant mann ਨੇ ਕੀਤਾ, ਉਹ ਅੱਜ ਤੱਕ ਕਿਸੇ ਨੇ ਨਹੀਂ ਕੀਤਾ।
ਉਹ ਕਹਿੰਦੇ ਪਿਛਲੇ 75 ਸਾਲਾਂ 'ਚ ਤੇ ਕੰਮ ਨਹੀਂ ਹੋਇਆ, ਕੰਗਲਾ ਪੰਜਾਬ ਹੀ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਦਿਨ ਰਾਤ ਇੱਕ ਕਰ ਰਹੇ ਆ।
ਇਹ ਕਿੱਥੇ ਕਰ ਰਿਹਾ ਜੀ, ਕਿੱਥੇ ਕਰ ਰਿਹਾ? ਆ ਜਦੋਂ ਇੱਥੇ ਆ ਕੇ VVIP guest ਹਾਊਸਾਂ 'ਚ ਰਹਿੰਦਾ, ਜਦੋਂ ਜਾ ਕੇ ਜਹਾਜ਼ ਚੱਕਦਾ, ਕਦੇ ਤਮਿਲਨਾਡੂ ਤੁਰ ਜਾਂਦਾ, ਬੈਂਗਲੌਰ ਤੁਰ ਜਾਂਦਾ, ਮਤਲਬ ਇਹ ਕਿਸ ਕਿਸ ਰਾਹ ਦੇ ਉੱਤੇ ਤੁਰਿਆ ਹੋਇਆ? ਗੱਲ ਕਲੀਅਰ ਤਾਂ ਕਰਨ ਨਾ ਜੀ। ਕਿਹੜੀ ਨੌਕਰੀ ਅੱਜ ਤੱਕ ਮਿਲੀ ਹੈ? ਜਿਨ੍ਹਾਂ ਨੂੰ ਨੌਕਰੀ ਮਿਲੇ ਉਹਨਾਂ ਲੋਕਾਂ ਨੇ ਆਪਦੇ ਜੁਆਇਨਿੰਗ ਲੈਟਰ ਪਾੜ ਤੇ, ਪਾੜੇ ਗਏ ਲੈਟਰ ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ, ਬਿਜ਼ਨਸਮੈਨ ਇੱਥੋਂ ਬਿਜ਼ਨਸ ਛੱਡ ਛੱਡ ਭੱਜੀ ਜਾਂਦੇ ਆ, ਵਪਾਰੀਆਂ ਦੇ ਇੱਥੇ ਕਤਲ ਹੋਈ ਜਾਂਦੇ ਆ। ਠੀਕ ਹੈ ਜੀ, ਨੌਜਵਾਨ ਮੁੰਡਾ 23 ਸਾਲ ਦਾ, ਤੁਹਾਨੂੰ ਪਤਾ ਹੀ ਹੋਆ ਫਰੀਦਕੋਟ ਹਲਕੇ 'ਚ ਹੋਇਆ ਕਿ ਕਿੱਥੇ ਹੋਇਆ। ਠੀਕ ਹੈ ਜੀ, ਸਰਾਰੀ ਦਾ ਜਿੱਤੇ ਐਲੀਗੇਸ਼ਨ ਵੀ ਲੱਗਿਆ ਸਰਾਰੀ ਦੇ ਉੱਤੇ। ਇਹ ਕਰ ਕਿੱਥੇ ਰਹੇ ਆ ਜੀ? ਹਰੇਕ ਵਰਗ ਪਰੇਸ਼ਾਨ ਹੈ ਭੁੱਲਰ ਸਾਹਿਬ, ਇਹਨਾਂ ਤੋਂ ਹਰ ਵਰਗ ਪਰੇਸ਼ਾਨ ਹੈ।
ਹੱਲ ਕੀ ਹੈ ਫਿਰ?
ਹੱਲ ਤਾਂ ਇੱਕੋ ਉਹ ਹੈ ਜੀ, ਦੇਖੋ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਕਹਿੰਦੇ ਰੱਬ ਦੀ ਆਵਾਜ਼ ਹੁੰਦੀ ਹੈ। ਠੀਕ ਹੈ ਜੀ, ਤੇ ਲੋਕਾਂ ਨੂੰ ਬੜਾ ਲੱਗਦਾ ਸੀ, ਤੁਸੀਂ ਦੇਖੋ ਪਹਿਲਾਂ ਵਾਲੇ ਕੋਈ ਕਹਿੰਦਾ ਸੀ ਅਸੀਂ 25 ਸਾਲ ਰਾਜ ਕਰਾਂਗੇ, ਕੋਈ ਕਹਿੰਦਾ ਸੀ ਅਸੀਂ ਕਿੰਨੇ ਸਾਲ ਰਾਜਾ ਕਰਾਂਗੇ। ਕੈਪਟਨ ਅਮਰਿੰਦਰ ਸਿੰਘ ਵਰਗੇ ਜਿਹੜੇ 11-12 ਵਜੇ ਤੱਕ ਮਤਲਬ ਪਜਾਮੀਆਂ ਹੀ ਪਾਈ ਜਾਂਦੇ ਸੀ, ਚਾਰ ਬੰਦੇ ਪਵਾਉਂਦੇ ਸੀ ਉਹਨਾਂ ਨੂੰ, ਉਹ ਬੰਦੇ ਅੱਜ ਤੁਸੀਂ ਦੇਖ ਲਓ ਵਿਹਲੇ ਕਰਤੇ ਲੋਕਾਂ ਨੇ। ਤਾਂ aam aadmi party ਜਿਹੜੀ ਇਹਨੂੰ ਇੰਨੀ ਬੁਰੀ ਤਰ੍ਹਾਂ ਨਾਲ ਲੋਕ ਵਿਹਲੇ ਕਰਨਗੇ ਜਿਹੜਾ ਯਾਦ ਰੱਖੋਗੇ। ਤੇ ਕੋਈ ਨਾ ਕੋਈ, ਉਹ ਕਹਿੰਦੇ ਵੀ ਲੋੜ ਕਾਢ ਦੀ ਮਾਂ ਹੁੰਦੀ ਹੈ, ਕੋਈ ਨਾ ਕੋਈ ਨਵੀਂ ਚੀਜ਼ ਜ਼ਰੂਰ ਆਊਗੀ ਜਿਹੜੀ ਪੰਜਾਬ ਦੇ ਹਿੱਤਾਂ ਲਈ ਹੋਊਗੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਪਰ ਫਿਲਹਾਲ ਬਠਿੰਡਾ ਤੋਂ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿਵਾਉਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ। ਦੇਖਦੇ ਹਾਂ ਕਿ ਸਰਕਾਰ ਜਿਹੜੇ ਕਸੂਰਵਾਰ ਅਧਿਕਾਰੀ ਨੇ ਜਾਂ ਮੁਲਾਜ਼ਮ, ਉਹਨਾਂ ਨੂੰ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਜਾਂ ਨਹੀਂ, ਜਾਂ ਫਿਰ ਸਰਕਾਰ ਲੋਕਾਂ ਦਾ ਰੋਹ ਝੱਲਣ ਨੂੰ ਤਿਆਰ ਆ।